Punjab police join ਕੀਤੀ, ਕਾਫੀ ਸੰਘਰਸ਼ ਵਾਲਾ ਜੀਵਨ ਰਿਹਾ, ਲੇਕਿਨ ਹੁਣ ਤੁਹਾਨੂੰ ਸਰਕਾਰ ਨੇ, ਜਦੋਂ ਕੈਪਟਨ ਸਰਕਾਰ ਸੀ, ਉਹਨਾਂ ਥੋੜੀ ਬਹੁਤ ਇੱਜ਼ਤ ਅਫਜ਼ਾਈ ਕੀਤੀ, ਲੇਕਿਨ ਸਾਨੂੰ ਲੱਗਦਾ ਕਿ ਤੁਹਾਨੂੰ ਹੋਰ ਜ਼ਿਆਦਾ ਇੱਜ਼ਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਤੁਸੀਂ ਅੱਜ ਉੱਥੇ ਪਹੁੰਚੇ ਹੋ, ਤੁਹਾਡੀ ਰੈਜੀਮੈਂਟ ਉੱਥੇ ਸੀਗੀ, ਕਿਸ ਤਰ੍ਹਾਂ ਦਾ ਉੱਥੇ ਅੱਜ ਮਾਹੌਲ ਸੀਗਾ?
ਇਹ ਜੀ ਬਹੁਤ ਵਧੀਆ, ਜਿਹੜੇ ਜਿੰਨੇ ਵੀ ਜਿਨ੍ਹਾਂ ਨੂੰ ਅਵਾਰਡ ਮਿਲੇ ਜਾਂ ਕਾਰਗਿਲ ਦੇ ਵਿੱਚ ਉਸ ਟਾਈਮ ਸ਼ਹੀਦ ਹੋਏ ਸੀਗੇ, ਉਹ ਸਾਰੀਆਂ ਫੈਮਲੀਆਂ ਜਾਂ ਉਹਨਾਂ ਦੇ ਬੁਲਾਏ ਗਏ ਤੇ ਚੀਫ ਆਫ ਆਰਮੀ ਸਟਾਫ ਤਾਂ PM Modi ji ਵੀ ਅੱਜ ਪਹੁੰਚੇ ਸੀਗੇ। ਠੀਕ ਹੈ, ਉਹਨਾਂ ਨੇ ਵੀ ਵਧੀਆ ਗੱਲਬਾਤ ਕੀਤੀ। ਤੇ ਬਾਕੀ ਜਿਹੜੀ ਸਨਮਾਨ ਦੀ ਗੱਲ ਆ ਜੀ, ਪਹਿਲਾਂ ਮੈਂ ਕਾਂਸਟੇਬਲ ਭਰਤੀ ਹੋਇਆ ਸੀਗਾ 10 ਦੇ ਵਿੱਚ, 19 ਚ ਕੈਪਟਨ ਸੀਐਮ ਸਾਹਿਬ ਨੂੰ ਪਤਾ ਲੱਗਿਆ ਕਿ ਐਡਾ ਵੱਡਾ ਅਵਾਰਡ ਆ ਤੇ ਇਹਨਾਂ ਨੂੰ ਮਤਲਬ ਕਿ ਟ੍ਰੈਫਿਕ ਕੰਟਰੋਲ ਕਰ ਰਹੇ ਨੇ। ਫਿਰ ਉਹਨਾਂ ਅਸਿਸਟੈਂਟ ਸਬ ਇੰਸਪੈਕਟਰ ਦੀ ਪੋਸਟ ਦਿੱਤੀ, ਜਿਹੜੀ ਕਿ ਚਲੋ ਕੁਛ ਠੀਕ ਆ, ਲੇਕਿਨ ਹੱਕ ਤਾਂ ਬਹੁਤ ਵੱਡਾ ਬਣਦਾ ਸੀਗਾ। ਤਾਂ ਬਾਕੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕੈਪਟਨ ਕਰਨੈਲ ਸ਼ੇਰ ਖਾਂ ਦੀ, ਜਦੋਂ ਉਹ ਡਿੱਗਿਆ, ਗੋਲੀ ਮਾਰੀ ਗੋਡੇ ਤੇ, ਉਸੇ ਵੇਲੇ ਉਹਨੂੰ ਮੈਂ ਢਾਲਿਆ। ਇੱਕ ਦੂਜੇ ਨਾਲ ਗੁੱਥੋਂ ਗੁੱਥੀ ਰਹੇ ਸੀ, ਹਾਂ ਕਦੀ ਉਹ ਮੇਰੇ ਮਾਰ ਦਿਆ ਕਰੇ, ਕਦੀ ਮੈਂ ਉਹਦੇ ਮਾਰ ਦਿਆ ਕਰਾਂ। ਤਾਂ ਉਸੇ ਦੌਰਾਨ ਮੈਂ ਉਹਦੀ AK-47 ਦਾ ਬੈਂਟ ਲਾ ਕੇ ਉਹਦੇ ਗਲੇ 'ਚ ਮਾਰਦਾ, ਢਿੱਡ 'ਚ ਮਾਰਦਾ, ਤਾਂ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਮੌਤ ਦੇ ਘਾਟ ਉਤਾਰਦਾ। ਉਸੇ ਦੌਰਾਨ ਹੀ ਮੈਨੂੰ AK-47 ਦਾ ਬਰੈਸਟ ਲੱਗਦਾ, ਚਾਰ ਗੋਲੀਆਂ ਦਾ, ਮੈਂ ਵੀ ਡਿੱਗ ਜਾਂਦਾ। ਤਾਂ ਬਾਕੀ ਗੱਲ ਰਹੀ ਵੀ ਉਹਦੀ ਬਹਾਦਰੀ ਦਾ ਸਨਮਾਨ, ਜਦੋਂ ਕੈਪਟਨ ਕਰਨੈਲ ਸ਼ੇਰ ਖਾਂ ਮਰ ਗਿਆ, ਉਹ ਲੀਡਰ ਜਿਹੜਾ ਇਕੱਠੇ ਕਰਕੇ ਲਿਆਉਂਦਾ ਸੀ, ਉਹਨਾਂ ਦੇ ਨਾਲ ਜਦੋਂ ਦੇਖੇ ਫਿਰ ਉਹਨਾਂ ਦੀਆਂ ਜੇਬਾਂ ਚੋਂ ਲੈਟਰ ਲੂਟਰ ਜੋ ਕਾਗਜ਼ ਪੱਤਰ, ਇੱਕ ਹੋਰ ਸੀਗਾ ਮੇਜਰ ਇਕਬਾਲ, ਤੇ ਇਹਨਾਂ ਦੋਨਾਂ ਦਾ ਜਦੋਂ ਅਫਸਰਾਂ ਦਾ ਜ਼ਿਕਰ ਪਿੱਛੇ ਬ੍ਰਿਗੇਡੀਅਰ ਬਾਜਵਾ ਸਾਹਿਬ ਨਾਲ ਕੀਤਾ ਗਿਆ ਤੇ ਉਹਨਾਂ ਨੇ ਅੱਗੇ ਰਿਪੋਰਟ ਦਿੱਤੀ, ਤਾਂ ਹੁਕਮ ਮਿਲਿਆ ਜੀ ਇਹਨਾਂ ਦੀਆਂ ਬੋਡੀਆਂ ਥੱਲੇ ਲਿਆਂਦੀਆਂ ਜਾਣਗੀਆਂ, ਬੋਡੀਆਂ ਥੱਲੇ ਲਿਆਂਦੀਆਂ ਜਾਣਗੀਆਂ ਔਰ ਸੇਫ ਲਿਆਂਦੀਆਂ ਜਾਣਗੀਆਂ, ਕੋਈ ਝਰੀਟ ਰਗੜ ਨਹੀਂ ਲੱਗੇਗੀ ਇਹਨਾਂ ਨੂੰ। ਤਾਂ ਇਹਨਾਂ ਦੀਆਂ ਬੋਡੀਆਂ ਥੱਲੇ ਲਿਆਂਦੀਆਂ ਦਿੱਲੀ ਤੋਂ, ਫਿਰ ਵਾਪਸ ਲਾਹੌਰ, ਜਿਵੇਂ ਬ੍ਰਿਗੇਡੀਅਰ ਸਾਹਿਬ ਨੇ ਕਿਹਾ ਸੀਗਾ ਵੀ ਘੁਸਪੈਠੀਏ ਜਾਂ ਆਰਮੀ ਦਾ ਹੁਣ ਕਲੀਅਰ।
ਪਾਲ ਜੀ, ਇਹ ਵੀ ਇੱਕ ਮਿਸਾਲ ਸੀ ਕਿ ਇੱਕ ਪਾਸੇ ਉਹਨਾਂ ਨੇ ਸਾਡੇ ਕੈਪਟਨ ਸੌਰਵ ਕਾਲੀਆ ਤੇ ਉਹਨਾਂ ਦੇ ਸਾਥੀਆਂ ਤੇ ਇੰਨਾ ਤਸ਼ੱਦਦ ਢਾਇਆ, ਲੇਕਿਨ ਤੁਸੀਂ ਇੱਕ ਜਿਹਦੀ ਮੌਤ ਹੋ ਗਈ ਜਿਹੜੇ ਫੌਜੀਆਂ ਦੀ ਪਾਕਿਸਤਾਨੀਆਂ ਤੋਂ, ਉਹਨਾਂ ਨੂੰ ਵੀ ਬੜੇ ਸਨਮਾਨ ਨਾਲ ਨਾ ਸਿਰਫ ਲਿਆਂਦਾ ਔਰ ਵਾਪਸ ਵੀ ਭੇਜਿਆ। ਪੰਜਾਬ ਪੁਲਿਸ ਜੁਆਇਨ ਕੀਤੀ, ਕਾਫੀ ਸੰਘਰਸ਼ ਵਾਲਾ ਜੀਵਨ ਰਿਹਾ, ਲੇਕਿਨ ਹੁਣ ਤੁਹਾਨੂੰ ਸਰਕਾਰ ਨੇ, ਜਦੋਂ ਕੈਪਟਨ ਸਰਕਾਰ ਸੀ, ਉਹਨਾਂ ਥੋੜੀ ਬਹੁਤ ਇੱਜ਼ਤ ਅਫਜ਼ਾਈ ਕੀਤੀ, ਲੇਕਿਨ ਸਾਨੂੰ ਲੱਗਦਾ ਕਿ ਤੁਹਾਨੂੰ ਹੋਰ ਜ਼ਿਆਦਾ ਇੱਜ਼ਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਤੁਸੀਂ ਅੱਜ ਉੱਥੇ ਪਹੁੰਚੇ ਹੋ, ਤੁਹਾਡੀ ਰੈਜੀਮੈਂਟ ਉੱਥੇ ਸੀਗੀ, ਕਿਸ ਤਰ੍ਹਾਂ ਦਾ ਉੱਥੇ ਅੱਜ ਮਾਹੌਲ ਸੀਗਾ?
ਇਹ ਜੀ ਬਹੁਤ ਵਧੀਆ, ਜਿਹੜੇ ਜਿੰਨੇ ਵੀ ਜਿਨ੍ਹਾਂ ਨੂੰ ਅਵਾਰਡ ਮਿਲੇ ਜਾਂ ਕਾਰਗਿਲ ਦੇ ਵਿੱਚ ਉਸ ਟਾਈਮ ਸ਼ਹੀਦ ਹੋਏ ਸੀਗੇ, ਉਹ ਸਾਰੀਆਂ ਫੈਮਲੀਆਂ ਜਾਂ ਉਹਨਾਂ ਦੇ ਬੁਲਾਏ ਗਏ ਤੇ ਚੀਫ ਆਫ ਆਰਮੀ ਸਟਾਫ ਤਾਂ PM Modi ji ਵੀ ਅੱਜ ਪਹੁੰਚੇ ਸੀਗੇ। ਠੀਕ ਹੈ, ਉਹਨਾਂ ਨੇ ਵੀ ਵਧੀਆ ਗੱਲਬਾਤ ਕੀਤੀ। ਤੇ ਬਾਕੀ ਜਿਹੜੀ ਸਨਮਾਨ ਦੀ ਗੱਲ ਆ ਜੀ, ਪਹਿਲਾਂ ਮੈਂ ਕਾਂਸਟੇਬਲ ਭਰਤੀ ਹੋਇਆ ਸੀਗਾ 10 ਦੇ ਵਿੱਚ, 19 ਚ ਕੈਪਟਨ ਸੀਐਮ ਸਾਹਿਬ ਨੂੰ ਪਤਾ ਲੱਗਿਆ ਕਿ ਐਡਾ ਵੱਡਾ ਅਵਾਰਡ ਆ ਤੇ ਇਹਨਾਂ ਨੂੰ ਮਤਲਬ ਕਿ ਟ੍ਰੈਫਿਕ ਕੰਟਰੋਲ ਕਰ ਰਹੇ ਨੇ। ਫਿਰ ਉਹਨਾਂ ਨੇ ਅਸਿਸਟੈਂਟ ਸਬ ਇੰਸਪੈਕਟਰ ਦੀ ਪੋਸਟ ਦਿੱਤੀ, ਜਿਹੜੀ ਕਿ ਚਲੋ ਕੁਛ ਠੀਕ ਆ, ਲੇਕਿਨ ਹੱਕ ਤਾਂ ਬਹੁਤ ਵੱਡਾ ਬਣਦਾ ਸੀਗਾ। ਤਾਂ ਬਾਕੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕੈਪਟਨ ਕਰਨੈਲ ਸ਼ੇਰ ਖਾਂ ਦੀ, ਜਦੋਂ ਉਹ ਡਿੱਗਿਆ, ਗੋਲੀ ਮਾਰੀ ਗੋਡੇ ਤੇ, ਉਸੇ ਵੇਲੇ ਉਹਨੂੰ ਮੈਂ ਢਾਲਿਆ। ਇੱਕ ਦੂਜੇ ਨਾਲ ਗੁੱਥੋਂ ਗੁੱਥੀ ਰਹੇ ਸੀ, ਹਾਂ ਕਦੀ ਉਹ ਮੇਰੇ ਮਾਰ ਦਿਆ ਕਰੇ, ਕਦੀ ਮੈਂ ਉਹਦੇ ਮਾਰ ਦਿਆ ਕਰਾਂ। ਤਾਂ ਉਸੇ ਦੌਰਾਨ ਮੈਂ ਉਹਦੀ AK-47 ਦਾ ਬੈਂਟ ਲਾਹ ਕੇ ਉਹਦੇ ਗਲੇ 'ਚ ਮਾਰਦਾ, ਢਿੱਡ 'ਚ ਮਾਰਦਾ, ਤਾਂ ਉਹਦੇ ਨਾਲ ਦੇ ਤਿੰਨ ਸਾਥੀ ਹੋਰ ਮੌਤ ਦੇ ਘਾਟ ਉਤਾਰਦਾ। ਉਸੇ ਦੌਰਾਨ ਹੀ ਮੈਨੂੰ AK-47 ਦਾ ਬਰੈਸਟ ਲੱਗਦਾ, ਚਾਰ ਗੋਲੀਆਂ ਦਾ, ਮੈਂ ਵੀ ਡਿੱਗ ਜਾਂਦਾ। ਤਾਂ ਬਾਕੀ ਗੱਲ ਰਹੀ ਵੀ ਉਹਦੀ ਬਹਾਦਰੀ ਦਾ ਸਨਮਾਨ, ਜਦੋਂ ਕੈਪਟਨ ਕਰਨੈਲ ਸ਼ੇਰ ਖਾਂ ਮਰ ਗਿਆ, ਉਹ ਲੀਡਰ ਜਿਹੜਾ ਇਕੱਠੇ ਕਰਕੇ ਲਿਆਉਂਦਾ ਸੀ, ਉਹਨਾਂ ਦੇ ਨਾਲ ਜਦੋਂ ਦੇਖੇ ਫਿਰ ਉਹਨਾਂ ਦੀਆਂ ਜੇਬਾਂ ਚੋਂ ਲੈਟਰ ਲੂਟਰ ਜੋ ਕਾਗਜ਼ ਪੱਤਰ, ਇੱਕ ਹੋਰ ਸੀਗਾ ਮੇਜਰ ਇਕਬਾਲ, ਤੇ ਇਹਨਾਂ ਦੋਨਾਂ ਦਾ ਜਦੋਂ ਅਫਸਰਾਂ ਦਾ ਜ਼ਿਕਰ ਪਿੱਛੇ ਬ੍ਰਿਗੇਡੀਅਰ ਬਾਜਵਾ ਸਾਹਿਬ ਨਾਲ ਕੀਤਾ ਗਿਆ ਤੇ ਉਹਨਾਂ ਨੇ ਅੱਗੇ ਕੰਪਲੇਂਟ ਰਿਪੋਰਟ ਦਿੱਤੀ, ਤਾਂ ਹੁਕਮ ਮਿਲਿਆ ਜੀ ਇਹਨਾਂ ਦੀਆਂ ਬੋਡੀਆਂ ਥੱਲੇ ਲਿਆਂਦੀਆਂ ਜਾਣਗੀਆਂ, ਬੋਡੀਆਂ ਥੱਲੇ ਲਿਆਂਦੀਆਂ ਜਾਣਗੀਆਂ ਔਰ ਸੇਫ ਲਿਆਂਦੀਆਂ ਜਾਣਗੀਆਂ, ਕੋਈ ਝਰੀਟ ਰਗੜ ਨਹੀਂ ਲੱਗੇਗੀ ਇਹਨਾਂ ਨੂੰ। ਤਾਂ ਇਹਨਾਂ ਦੀਆਂ ਬੋਡੀਆਂ ਥੱਲੇ ਲਿਆਂਦੀਆਂ ਦਿੱਲੀ ਤੋਂ, ਫਿਰ ਵਾਪਸ ਲਾਹੌਰ, ਜਿਵੇਂ ਬ੍ਰਿਗੇਡੀਅਰ ਸਾਹਿਬ ਨੇ ਕਿਹਾ ਸੀਗਾ ਵੀ ਘੁਸਪੈਠੀਏ ਜਾਂ ਆਰਮੀ ਦਾ ਹੁਣ ਕਲੀਅਰ।
ਸਤਪਾਲ ਜੀ, ਇਹ ਵੀ ਇੱਕ ਮਿਸਾਲ ਸੀ ਕਿ ਇੱਕ ਪਾਸੇ ਉਹਨਾਂ ਨੇ ਸਾਡੇ ਕੈਪਟਨ ਸੌਰਵ ਕਾਲੀਆ ਤੇ ਉਹਨਾਂ ਦੇ ਸਾਥੀਆਂ ਤੇ ਇੰਨਾ ਤਸ਼ੱਦਦ ਢਾਇਆ, ਲੇਕਿਨ ਤੁਸੀਂ ਇੱਕ ਜਿਹਦੀ ਮੌਤ ਹੋ ਗਈ ਜਿਹੜੇ ਫੌਜੀਆਂ ਦੀ, ਪਾਕਿਸਤਾਨੀਆਂ ਤੋਂ, ਉਹਨਾਂ ਨੂੰ ਵੀ ਬੜੇ ਸਨਮਾਨ ਨਾਲ ਨਾ ਸਿਰਫ ਲਿਆਂਦਾ ਔਰ ਵਾਪਸ ਵੀ ਭੇਜਿਆ।